ਆਂ ਸਰਕਾਰ ਵੱਲੋਂ ਜਿੱਥੇ ਵਿਦਿਆ ਦੇ ਮਿਆਰ ਨੂੰ ਉੱਚਾ ਚੁੱਕਣ ਲਈ ਉਪਰਾਲੇ ਕੀਤੇ ਜਾ ਰਹੇ ਹਨ ਉੱਥੇ ਹੀ ਪੰਜਾਬ ਦੇ ਬੱਚਿਆਂ ਨੂੰ IAS IPS PCS ਵਰਗੇ ਉਹਦਿਆਂ 'ਚ ਯੋਗਦਾਨ ਵਧਾਉਣ ਲਈ ਗਿਆਨ ਜਾਗਰੂਕਤਾ ਮੁਕਾਬਲੇ ਕਰਵਾਏ ਗਏ ਇਹ ਕੋਚਿੰਗ ਪ੍ਰੀਤੀ ਡੋਗਰਾ ਵੱਲੋਂ ਫ੍ਰੀ ਆਫ ਕਾਸਟ ਦਿੱਤੀ ਗਈ ਇਹ ਉਪਰਾਲਾ ਨਾ ਸਿਰਫ ਬੱਚਿਆਂ ਨੂੰ ਸਗੋਂ ਪੰਜਾਬ ਦੀ ਜਵਾਨੀ ਨੂੰ ਬਾਹਰਲੇ ਦੇਸ਼ਾਂ ਨੂੰ ਜਾਣ ਦੀ ਬਜਾਏ ਪੰਜਾਬ ਦੇ ਭਵਿੱਖ ਦੀ ਉਸਾਰੀ 'ਚ ਵੀ ਯੋਗਦਾਨ ਪਾਵੇਗਾ ਇਸ ਗੱਲ ਦਾ ਪ੍ਰਗਟਾਵਾ ਤੇਜਿੰਦਰ ਸਿੰਘ ਗਰੇਵਾਲ ਸਮਰਾਲਾ ਨੇ ਗੱਲਬਾਤ ਕਰਦੇ ਹੋਏ ਕੀਤਾ ਜੋ ਬੱਚੇ ਉੱਚ ਔਦਦਿਆਂ ਤੇ ਜਾਣਾ ਚਾਹੁੰਦੇ ਹਨ ਉਹਨਾਂ ਦੀ ਤਿਆਰੀ ਨੂੰ ਮੱਦੇਨਜ਼ਰ ਰੱਖਦੇ ਹੋਏ ਸਿਲੇਬਸ ਤਿਆਰ ਕਰਕੇ ਵੱਖ-ਵੱਖ ਉਮਰ ਵਰਗ ਦੇ ਬੱਚਿਆਂ ਅੰਦਰ ਮੁਕਾਬਲੇ ਦੀ ਭਾਵਨਾ ਜਾਗਰੂਕ ਕਰਨ ਦੀ ਮੰਤ ਸਾਹਿਤ ਗਿਆਨ ਜਾਗਰੂਕਤਾ ਮੁਕਾਬਲਾ ਸਮਰਾਲਾ ਵਿਖੇ ਕਰਵਾਇਆ ਗਿਆ ਇਸ ਮੁਕਾਬਲੇ ਵਿੱਚ ਭਾਗ ਲੈਣ ਲਈ ਕੋਈ ਫੀਸ ਨਹੀਂ ਲਈ ਗਈ। ਇਹ ਮੁਕਾਬਲਾ ਤਿੰਨ ਵਰਗਾਂ ਵਿੱਚ ਵੰਡਿਆ ਗਿਆ। ਪਹਿਲੇ ਵਰਗ ਵਿੱਚ 3ਵੀਂ, 4ਵੀਂ ਅਤੇ 5ਵੀਂ ਜਮਾਤ ਦੇ ਵਿਦਿਆਰਥੀਆਂ ਨੇ ਭਾਗ ਲਿਆ। ਦੂਸਰੇ ਵਰਗ ਵਿੱਚ 6ਵੀਂ, 7ਵੀਂ ਅਤੇ 8ਵੀਂ ਜਮਾਤ ਦੇ ਵਿਦਿਆਰਥੀਆਂ ਨੇ ਭਾਗ ਲਿਆ। ਤੀਸਰੇ ਵਰਗ ਵਿੱਚ 9ਵੀਂ, 10ਵੀਂ, 11ਵੀਂ ਅਤੇ 12ਵੀਂ ਜਮਾਤ ਦੇ ਵਿਦਿਆਰਥੀਆਂ ਨੇ ਭਾਗ ਲਿਆ। ਉਨ੍ਹਾਂ ਦੱਸਿਆ ਕਿ ਇਸ ਮੁਕਾਬਲੇ ਦੇ ਹਰੇਕ ਵਰਗ ਦੇ ਜੇਤੂ ਬੱਚਿਆਂ ਨੂੰ ਟੈਬ ਦਿੱਤੇ ਜਾਣਗੇ ਬਾਕੀ ਹਰੇਕ ਵਰਗ ਵਿੱਚ ਚਾਰ ਰਨਰ ਅਪਕੋਸ਼ਿਤ ਕੀਤੇ ਜਾਣਗੇ ਅਤੇ 313100 ਰੁਪਏ ਦੇ ਨਗਦ ਇਨਾਮ ਦਿੱਤੇ ਜਾਣਗੇ ਇਸ ਮੁਕਾਬਲੇ ਵਿੱਚ ਵਿਦਿਆਰਥੀ ਸਮਰਾਲਾ ਹਲਕੇ ਤੋਂ ਬਿਨਾ ਪੰਜਾਬ ਪਰ ਵਿੱਚੋਂ ਵੀ ਭਾਗ ਲੈਣ ਲਈ ਪਹੁੰਚੇ ਮੇਰਾ ਨਾਮ ਨੂਰ ਹੈ ਮੈਂ ਮੰਡੀ ਬੁੰਗਰ ਦੀ ਹਾਂ ਐਗਜ਼ਾਮ ਹੈ ਆਈਪੀਐਸ ਸੀ ਐਫੀ ਯੂਪੀਐਸ ਸੀ ਜਿਵੇਂ ਬੱਚੇ ਕਲੀਅਰ ਕਰਦੇ ਅੱਗੇ ਜਾ ਕੇ ਉਹਨਾਂ ਦੀ ਇਹ ਪਹਿਲਾਂ ਹੀ ਤਿਆਰੀ ਕਰਵਾਉਂਦੇ ਆ ਕਿ ਬੱਚੇ ਅੱਗੇ ਜਾ ਕੇ ਵਧੀਆ ਪੋਸਟਾਂ ਤੇ ਜਾ ਸਕਣ ਜਾਂ ਆਫੀਸਰ ਬਣ ਸਕਣ ਤੇ ਮੈਨੂੰ ਇਸ ਐਗਜ਼ਾਮ ਬਾਰੇ ਇੱਕ ਐਡ ਵੀ ਥਰੂ ਪਾ ਚੱਲਿਆ ਸੀ ਸਾਨੂੰ ਜਿਵੇਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਕਿ ਤੁਹਾਨੂੰ ਅੱਗੇ ਜਾ ਕੇ ਕਿਹਾ ਜਿਹਾ ਕਿਹਾ ਜਿਹਾ ਜਿਵੇਂ ਲਾਈਫ ਤੇ ਕਹਿੰਦੇ ਨਾ ਕਿ ਇਸ ਚੋਂ ਦੇ ਪੁਆਇੰਟਸ ਆਉਂਦੇ ਨੇ ਵਗੈਰਾ ਵਗੈਰਾ ਜੇ ਜੇ ਕਿਸੇ ਗਮ ਨੂੰ ਜਾ ਤੂੰ ਜਾਣਾ ਹੋਵੇ ਤਾਂ ਸਾਨੂੰ ਜਿਵੇਂ ਉਹ ਜੇ ਐਗਜ਼ਾਮ ਦੇਨੇ ਤਾਂ ਕੁਸ਼ਨ ਇਹ ਜੀ ਪੁੱਟ ਹੁੰਦੇ ਨੇ ਨਾ ਤੇ ਜਿਹੜੇ ਵਾਲੇਜ ਵਗੈਰਾ ਜਿਵੇਂ ਇਹ ਜਿਹੜਾ ਸਟੱਡੀ ਸੁਣਦੇ ਨੇ ਜਿਹਦੇ ਕੁਸ਼ਨ ਆਉਂਦੇ ਨੇ ਤਾਂ ਜਿਹਦੇ ਇਸੇ ਵੀ ਕੁਸ਼ਨ ਦੀ ਮੈਂ ਹਰਪਾਲ ਸਿੰਘ ਪਿੰਡ ਮਾਲੇਵਾਲ ਹਲਕਾ ਸ਼੍ਰੀ ਚਮਕੌਰ ਸਾਹਿਬ ਤੋਂ ਆਇਆ ਤੇ ਮੇਰੀ ਬੇਟੀ 10ਵੀਂ ਕਲਾਸ ਕਾਠਗੜ੍ਹ ਨਵਾਂ ਸ਼ਹਿਰ ਤੋਂ ਪੜ੍ਹਦੀ ਹੈ ਇਹ ਦਿਨਾਂ ਦੀ ਯਾਦ ਦੇਖੀ ਸੀ ਲਾਡੀ ਸਮਰਾਲਾ ਚੇਅਰਮੈਨ ਸਾਹਿਬ ਨੂੰ ਦੀ ਇਹਨਾਂ ਨੇ ਦੱਸਿਆ ਸੀ ਵੀ ਚਲੋ ਬੱਚਾ ਜੀ ਕੇ ਤੇ ਪੜ੍ਹਾਈ ਕਰਾਓ ਤੇ ਅੱਗੇ ਅੱਗੇ ਵੇ ਹੋ ਜੂਗਾ ਤੇ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਅਸੀਂ ਆਏ ਹ ਸਗੋਂ ਸਾਡੇ ਦਾ ਦਰਿਆ ਸਤਲੁਜ ਪੈਂਦਾ ਉਹਦੇ ਕਿਸ਼ਤੀ ਰਾਈ ਟੱਪ ਕੇ ਆਏ ਆ ਅੱਛਾ ਜੀ ਹਾਂ ਜੀ ਹਾਂ ਜੀ ਬੈਗਮ ਬੇਟੀ ਦਾ ਸਰਕਲਾਕ ਵੱਢਦੀ ਹੈ ਪੀਪਰ ਦੀ ਗੱਲ ਕਰੀਏ ਤਾਂ ਇਹ ਤਾਂ ਪੀਪਰ ਜਿਵੇਂ ਅੱਜ ਐਗਜ਼ਾਮ ਦੇਣ ਪਹੁੰਚੇ ਨੇ ਕਿੰਨੇ ਕੁ ਬੱਚੇ ਨੇ ਜਿਹੜੇ ਇੱਥੇ ਪਹੁੰਚੇ ਹੋਏ ਬੱਚੇ ਹੋਗੇ ਹਜ਼ਾਰਾਂ ਦੀ ਗਿਣਤੀ ਜੀ ਬੱਚੇ ਤਾਂ ਹਾਂਜੀ ਕੀ ਕਿਦਾਂ ਲੱਗਿਆ ਤੁਹਾਨੂੰ ਅਪਰਲ ਇਹਨਾਂ ਦਾ ਜਿਹੜਾ ਕਰ ਬਹੁਤ ਵਧੀਆ ਅਪਰਲ ਹੈ ਜੀ ਬੱਚੇ ਦੇ ਵਾਧੇ ਆ ਨੌਲਜ ਵਾਧੇ ਆ ਜੀ ਚਲੋ ਜੀ ਬੱਚਿਆਂ ਨੂੰ ਇੱਕ ਪਤਾ ਲੱਗਦਾ ਜੀ ਹੌਲੀ ਹੌਲੀ ਇਹ ਜਿਹੜਾ ਅਪਰਲ ਕਰਾ ਰਹੇ ਨੇ ਫ੍ਰੀ ਆਫ ਕਾਸਟ ਕਰਾ ਰਹੇ ਫ੍ਰੀ ਆਫ ਕਾਸਟ ਜੀ ਕੋਈ ਪੈਸਾ ਨਹੀਂ ਲੈਂਦਾ ਕੋਈ ਪੈਸਾ ਨਹੀਂ ਲੈਂਦਾ ਜੀ ਹਾਂ ਮੈਂ ਗੋਬਿੰਦਗੁਰ ਤੋਂ ਆਇਆ ਸੀ ਮੇਰਾ ਨਾਮ ਮੰਜੂ ਵਾਲਾ ਹੈ ਆ ਜਦੋਂ ਇਹ ਜਿਹੜਾ ਇਗਜ਼ਾਮ ਹੋ ਰਿਹਾ ਕਾਦਾ ਇਗਜ਼ਾਮ ਹੋ ਰਿਹਾ ਤੇ ਕੌਣ ਨੇ ਆਏ ਤੁਸੀਂ ਕਿਹਨੂੰ ਲੈ ਕੇ ਆਏ ਇਹ ਸਰ ਮੈਂ ਇੱਥੇ ਆਪਣੀ ਬੇਟੀ ਨੂੰ ਲੈ ਕੇ ਆਈ ਆ ਜੋ ਕਿ ਆਈਪੀਐਸ ਦਾ ਇਗਜ਼ਾਮ ਦੇਣ ਲਈ ਆਈ ਅੱਜ ਤੇ ਮੈਂ ਵੀ ਐਜ਼ ਅ ਟੀਚਰ ਡਿਊਟੀ ਲਈ ਆਈ ਸੀ ਇੱਥੇ ਤੇ ਮੈਨੂੰ ਮੈਂ ਲਾਸਟ ਈਅਰ ਸੌਰੀ 6 ਮਨთ ਪਹਿਲੇ ਵੀ ਇਹਨਾਂ ਨੇ ਇੱਕ ਪ੍ਰੋਗਰਾਮ ਕੀਤਾ ਸੀ ਇਸੇ ਤਰ੍ਹਾਂ ਤੇ ਮੈਨੂੰ ਵਧੀਆ ਲੱਗਿਆ ਮੈਂ ਉਸੇ ਟਾਈਮ ਉਸਦੋਂ ਵੀ ਮੈਂ ਡਿਊਟੀ ਐਜ਼ ਅ ਟੀਚਰ ਜੁਆਇਨ ਕੀਤੀ ਸੀ ਔਰ ਮੇਰੀ ਬੇਟੀ ਨੇ ਇਗਜ਼ਾਮ ਵੀ ਦਿੱਤਾ ਸੀ पर मुन लगता है जो इस तरह के एफर्ट्स अगर होंगे रहन तो शायद बच्चे पंजाब को छोड़ के कभी नहीं जा सकते फिर इतने ही वसन के पंजाबी मैं प्रीति डोगरा दसना चाहूंगी कि यह जीके के रिगार्डिंग कंपटीशन है जिमें कि अपने पंजाब दा जो यूथ है उन्होंने आजकल सिर्फ इन्ना ही पता कि आइलट्स करनी है और बाहर जाना सो so, जेड़े अपने यूपीएससी के यानी कि ऑफिसर स्केल के एग्जाम्स है कितना कितने आउटस्टेट दे ਜੋ ਕੈਂਡੀਡੇਟਸ ਆ ਉਹ ਪੰਜਾਬ ਦੇ ਵਿੱਚ ਆ ਕੇ ਹੋਲਡ ਕਰ ਲੈਂਦੇ ਆ ਜਿਸ ਤਰ੍ਹਾਂ ਆ ਕੀ ਤੁਸੀਂ ਦੇਖੋਗੇ ਬੈਂਕਿੰਗ ਸੈਕਟਰ ਦੇਖ ਸਕਦੇ ਹੋ ਠੀਕ ਹੈ ਜਿਵੇਂ ਤੁਸੀਂ ਐਸ ਡੀ ਐਮ ਆਫਿਸ ਸੰਵਾਲਾ ਦੇਖ ਸਕਦੇ ਹੋ ਜਾਂ ਕੋਈ ਵੀ ਸੈਕਟਰ ਦੇਖ ਸਕਦੇ ਹੋ ਆਫੀਸਰ ਦਾ ਉਹ ਆਫੀਸਰ ਸਕੇਲ ਜੋ ਹੈ ਜਾਂ ਭਾਵੇਂ ਰਾਜਸਥਾਨ ਹਰਿਆਣਾ ਕੁਝ ਐਦਾ ਦੇ ਸਟੇਟਸ ਦੇ ਵਿੱਚੋਂ ਅਪਾਇੰਟ ਹੋਇਆ ਹੁੰਦਾ ਇਵਨ ਕਿ ਸਾਡੇ ਪੰਜਾਬ ਦੇ ਵਿੱਚ ਵੀ ਸੋ ਇਹਦਾ ਰੀਜ਼ਨ ਇਹ ਹੈ ਕਿ ਇਸ ਸਟੇਟਸ ਕਿਤਨਾ ਕਿਤੇ ਬੱਚਿਆਂ ਨੂੰ ਮਿਡ ਤੋਂ ਹੀ ਬੇਸ ਲੈਵਲ ਤੋਂ ਯੂਪੀਐਸਸੀ ਦੇ ਰਿਗਾਰਡਿੰਗ ਕੋਚਿੰਗ ਦੇਣਾ ਸ਼ੁਰੂ ਕਰ ਦਿੰਦੇ ਆ ਕੁਝ ਜੋ ਇਹਦਾ ਕਨਸੈਪਟ ਚ ਜੁੜਿਆ ਹੁੰਦਾ ਕਰਾ ਜੀਕੇ ਨਾਲ ਜੁੜਿਆ ਹੁੰਦਾ ਸੋ ਜੀਕੇ ਬਾਰੇ ਬੱਚਿਆਂ ਨੂੰ ਸਕੂਲ ਸਿਸਟਮ ਜਾਂ ਐਜੂਕੇਸ਼ਨ ਸਿਸਟਮ ਦੇ ਵਿੱਚ ਦੱਸੇ ਨਹੀਂ ਜਾਂਦਾ ਜਿਹਦੇ ਕਰਕੇ ਉਹਨਾਂ ਨੂੰ ਯੂਪੀਐਸਸੀ ਵਰਗੇ ਆਫੀਸਰਸ ਖੇਲ ਦੇ ਦਿੱਪਾਂ ਦੇ ਲਈ ਬਾਅਦ ਸਿਰ ਦੇ ਬੱਚੇ ਕੋਈ ਕੁਝ ਬੱਚੇ ਤਾਂ ਆਪਣਾ ਦੇਖ ਵੀ ਲੈਂਦੇ ਨੇ ਤਾਂ ਉਹਨਾਂ ਨੂੰ ਇਹ ਪਤਾ ਹੀ ਨਹੀਂ ਹੁੰਦਾ ਕਿ ਇਸ ਤਰ੍ਹਾਂ ਦੀ ਪ੍ਰੋਸੈਸ ਦੇ ਵਿੱਚ ਦੇਖੋ ਤਾਂ ਕਿ ਜਿਹੜੀ ਪ੍ਰੋਸੈਸ ਹੁੰਦੀ ਹੈ ਜਦੋਂ ਅਸੀਂ ਕੋਈ ਚੀਜ਼ ਕਰਨੀ ਆ ਤਾਂ ਉਹਦੀ ਮੁੱਢ ਤੋਂ ਸਾਨੂੰ ਇੱਕ ਜਿਹੜੀ ਪ੍ਰਕਿਰਿਆ ਪਤਾ ਹੋਣੀ ਚਾਹੀਦੀ ਆ ਇਹਦੀ ਪ੍ਰਕਿਰਿਆ ਨਾ ਪਤਾ ਹੋਣ ਕਰਕੇ ਅ ਬੱਚੇ ਜੋ ਇਹ ਪੇਪਰ ਦੇ ਹੀ ਨਹੀਂ ਪਾਉਂਦੇ ਅਗਰ ਜੋ ਕੋਈ ਕੋਸ਼ਿਸ਼ ਕਰਦਾ ਆ ਤਾਂ ਉਹਦਾ ਪੇਪਰ ਕਿਤੇ ਨਾ ਕਿਤੇ ਕਲੀਅਰ ਨਹੀਂ ਹੋ ਪਾਂਦਾ ਸੋ ਅ ਸਾਡਾ ਇੱਕ ਛੋਟਾ ਜਿਹਾ ਉਪਰਾਲਾ ਜਿੰਦਰ ਸਿੰਘ ਗਰੇਵਾਲ ਆਮ ਆਦਮੀ ਪਾਰਟੀ ਸੰਧਾਲਾ ਜੋ ਬਲੌਕ ਕਾਲਜ ਨੇ ਅਸਾਲ ਤੋਂ ਚਲਾਉਦੇ ਉਹਨਾਂ ਦਾ ਇੱਕ ਨਿਰਸਵਾਰਥ ਜੋ ਇੱਕ ਉਪਰਾਲਾ ਹੈ ਔਰ ਹਰ ਚੀਜ਼ ਦੇ ਲਈ ਉਹ ਇਹ ਜੋ ਆਪਣਾ ਸਾਰਾ ਫੰਡ ਤੋਂ ਲੈ ਕੇ ਸਾਰਾ ਪਰਸਨਲ ਕਰ ਰਿਹਾ ਬੱਚਿਆਂ ਦੇ ਲਈ ਸਿਰਫ ਕਿ ਅਸੀਂ ਇਹਨਾਂ ਨੂੰ ਥੋੜਾ ਜਿਹਾ ਜੀਕੇ ਵਰਗੇ ਸਬਜੈਕਟ ਨਾਲ ਜੋੜ ਕੇ ਇੱਕ ਘੱਟੋ ਘੱਟ ਇੰਨਾ ਤਿਆਰ ਕਰ ਦਈਏ ਕਿ ਜਦ 21 ਸਾਲ ਦੀ ਉਮਰ ਦੇ ਵਿੱਚ ਇਹ ਆਪਣਾ ਯੂਪੀਐਸਸੀ ਦੇ ਆਫੀਸਰ ਸਕੇਲ ਦੇ ਪੇਪਰ ਦੇਣ ਦੇ ਲਈ ਪ੍ਰੋਸੀਡ ਕਰਨ ਤਾ ਇਹਨਾਂ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਡਿਫਿਕਲਟੀ ਨਾ ਹੋਵੇ ਸੋ ਇਹ ਤਜਿੰਦਰ ਸਿੰਘ ਗਰੇਵਾਲ ਸਰਦਾਰ ਇੱਕ ਛੋਟਾ ਜਿਹਾ ਉਪਰਾਲਾ ਉਹ ਉਮੀਦ ਕਰਦੇ ਆ ਕਿ ਜਿਸ ਤਰ੍ਹਾਂ ਲਾਸਟ ਟਾਈਮ ਸੱਜੇ ਦੇ ਕਰੀਬ ਬੱਚਾ ਬੈਠਾ ਸੀ ਔਰ ਇਸ ਵਾਰ ਮੈਂ ਲੱਗਦਾ ਹਜ਼ਾਰ ਦੇ ਕਰੀਬ ਬੱਚਾ ਪੇਪਰ ਦੇ ਰਿਹਾ ਸੋ ਇਹਦਾ ਰਿਜ਼ਲਟ ਜੋ ਹੈ ਇਸੀ ਹਫਤੇ ਬਾਅਦ ਡਿਕਲੇਅਰ ਕਰਾਂਗੇ ਸੋ ਕੋਸ਼ਿਸ਼ ਕਰਨਗੀ ਕਿ ਸਮਾਜ ਦੇ ਲਈ ਜੋ ਸਾਡਾ ਉਪਰਾਲਾ ਬੰਦ ਬੰਦ ਬੱਚਿਆਂ 'ਚ ਤਰੱਕੀ ਲੈ ਕੇ ਆਵੇ ਔਰ ਬੱਚਿਆਂ ਨੂੰ ਅਸੀਂ ਇੰਪਰੂਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਆਦਾ ਗੱਲ ਕਰੀਏ ਤਾਂ ਕਿਤੋਂ-ਕਿਤੋਂ ਬੱਚੇ ਨੇ ਜਿਹੜੇ ਪਾਰਟਿਸਪੇਟ ਇਹ ਬੱਚੇ ਨੇ ਤੇ ਕਿਸ ਤਰ੍ਹਾਂ ਪਹੁੰਚੇ ਨੇ ਉਹ ਮੈਨੂੰ ਕਿਵੇਂ ਹਾਂਜੀ ਬੱਚੇ ਇਸ ਤਰ੍ਹਾਂ ਪਹੁੰਚੇ ਨੇ ਕਿ ਜਿਵੇਂ ਅਸੀਂ ਇਸ਼ਤਿਹਾਰ ਚ ਪੁਆਇਸ ਸੀ ਪਿਛਲੀ ਵਾਰ ਤਾਂ ਇਸ਼ਤਿਹਾਰ ਲਗਾ ਲਓ ਕਿ ਸੋਸ਼ਲ ਮੀਡੀਆ ਦੇ ਜ਼ਰੀਏ ਫੇਸਬੁੱਕ ਇੰਸਟਾਗ੍ਰam ਦੇ ਜ਼ਰੀਏ ਜਿੱਥੇ-ਜਿੱਥੇ ਪਹੁੰਚ ਸਕੇ ਬੜੀ ਖੁਸ਼ੀ ਹੋਈ ਸੀ ਕਿ ਬੱਚੇ ਫਿਰੋਜ਼ਪੁਰ ਜਿਹੰਦਰ ਫਗਵਾੜਾ ਇਵਨ ਕੀ ਪਟਿਆਲਾ ਤੋਂ ਵੀ 4 ਬੱਚੇ ਜਿਹੜੇ ਅੱਜ ਵੀ ਪੇਪਰ ਦੇਣ ਆਏ ਆ ਸੋ ਮੋਰਿੰਦਾ ਬੋਹਾਲੀ ਲਗਭਗ 10 12 ਜ਼ਿਲ੍ਹਿਆਂ ਵਿੱਚੋਂ ਅਲੱਗ-ਅਲੱਗ ਬੱਚਿਆਂ ਨੂੰ ਜਿੱਥੇ-ਜਿੱਥੇ ਪਤਾ ਲੱਗਾ ਉਹਨਾਂ ਨੇ ਪੇਪਰ ਦਿੱਤਾ ਔਰ ਇਸ ਵਾਰ ਫਿਰ ਅਸੀਂ ਇਸ਼ਤਿਹਾਰ ਵੀ ਬਜਾਏ ਅਸੀਂ ਸੋਚਿਆ ਕਿ ਕਿਤੇ ਨਾ ਕਿਤੇ ਪ੍ਰਾਈਵੇਟ ਸਕੂਲਾਂ ਦੇ ਬੱਚੇ ਸੋਸ਼ਲ ਮੀਡੀਆ ਤੇ ਐਕਟਿਵ ਹੁੰਦੇ ਨੇ ਉਹਨਾਂ ਨੂੰ ਇਹ ਚੀਜ਼ ਪਤਾ ਲੱਗੀ ਅਸੀਂ ਸਰਕਾਰੀ ਸਕੂਲ ਵਾਲਿਆਂ ਨੂੰ ਵੀ ਅੱਗੇ ਲੈ ਕੇ ਆਉਣਾ ਚਾਹੁੰਦੇ ਸੀ ਸੋ ਮੈਂ ਔਰ ਸਰ ਨੇ ਅਸੀਂ ਦੋਨਾਂ ਨੇ ਕੋਸ਼ਿਸ਼ ਕਰਕੇ ਇਸ ਵਾਰ ਸਰਕਾਰੀ ਸਕੂਲ ਲੋਕੋ ਸੰਗਰਾਲਾ ਦੇ ਨੇੜੇ ਤੇ ਜਿੰਨੇ ਜਿੰਨੇ ਸਰਕਾਰੀ ਸਕੂਲ ਅਸੀਂ ਕਰ ਸਕੇ ਜਿੰਨੀ ਸਾਡੀ ਟਾਈਮ ਦੇ ਅਕੋਰਡਿੰਗਲੀ ਸਾਡੀ ਪ੍ਰੋਸੈਸ ਸੀਗੀ ਅਸੀਂ ਬੱਚਿਆਂ ਨੂੰ ਸਕੂਲ ਸਕੂਲ ਜਾ ਕੇ ਸਕੂਲ ਤੋਂ ਸਕੂਲ ਜਾ ਕੇ ਉਹਨਾਂ ਦੀ ਕਾਉਂਸਲਿੰਗ ਕੀਤੀ ਉਹਨਾਂ ਨੂੰ ਸਮਝਾਇਆ ਕਿ ਇਹ ਪੇਪਰ ਹੈ ਕੀ ਔਰ ਇਸ ਵਾਰ ਮੈਂ ਬਹੁਤ ਖੁਸ਼ੀ ਮਹਿਸੂਸ ਕਰ ਰਹੀ ਹਾਂ ਕਿ ਉਹ ਸਰਕਾਰੀ ਸਕੂਲ ਦੇ ਬੱਚਿਆਂ ਨੇ ਨਾ ਐਕਟਿਵ ਪਾਰਟਿਸਪੇਟ ਕੀਤਾ ਕਿ ਸਾਡੇ ਕੋਲ ਅੱਜ 11 ਤੋਂ 1200 ਬੱਚਾ ਜੜਾਇਆ ਪੇਪਰ ਦੇ ਰਿਆ ਕਵੈਸਚਨ ਬਣਾਇਆ ਜਾ ਰਿਹਾ ਹੈ ਪੇਪਰ ਬਣਾਇਆ ਹਾਂਜੀ ਕਿਸ ਵੱਲੋਂ ਕੀਤਾ ਗਿਆ ਯੂਪੀਐਸਸੀ ਦਾ ਜੋ ਹੈ ਦੇਖੋ ਕਿ ਮੈਂ ਅਟੈਂਪਟ ਦਿੱਤੇ ਸੀ ਯੂਪੀਐਸਸੀ ਦੇ ਸੋ ਮੇਰੇ ਕੋਲ ਇੱਕ ਜੋ ਤਜਰਬਾ ਜੋ ਸਿਲੇਬਸ ਔਰ ਮੈਂ ਜੋ ਆਪਣੀਆਂ ਚੀਜ਼ਾਂ ਤੋਂ ਸਿੱਖਿਆ ਕਿ ਕਿਤਨਾ ਕਿਤੇ ਕਿਸ ਚੀਜ਼ ਕਰਕੇ ਮੇਰਾ ਪੇਪਰ ਨਾ ਕਲੀਅਰ ਹੋ ਪਾਇਆ बच्चों मैं थोड़ा जा उस सिलेबस के निकाल के कि, आ, किस तरह यूपीएससी पेपर सैट कर दिया थोड़ा जा सैंपल बना के क्वेश्चन पेपर तक मैं खुद बनाया और मैं अपने आप ही इस चीजें मोल्ड करके लेके जा रही सारा सिलेबस अलग अलग वैबसाइट सोशल मीडिया को जितो जितों मदद लै सके उ तो मदद लै लैके बच्चों जो है तो सिलेबस है करंट अफेयर है मतलब न्यूज

ਦੇਖੋ ਜਿਵੇਂ ਸਾਡੇ 파ਟਰੀ ਸਪੀਮਾ ਅਰਵਿੰਦ ਕੇਜੀਵਾਲ ਜੀ ਤੇ ਭਗਵੰਤ ਮਾਨ ਦਾ ਸੁਪਨਾ ਵਾ ਕਿ ਪੰਜਾਬ ਦਾ ਹਰ ਬੱਚਾ ਪੜਿਆ ਲਿਖਿਆ ਹੋਵੇ ਤੇ ਉੱਚੇ ਅੱਜਾਂ ਦੇ ਹੋਵੇ ਉਸੇ ਨੂੰ ਅਸੀਂ ਮੱਦੇਨਜ਼ਰ ਰੱਖਦੇ ਉਹਨਾਂ ਦੇ ਸੁਪਨੇ ਨੂੰ ਅੱਗੇ ਲਿਜਾਂਦੇ ਹੋਏ ਅਸੀਂ ਇਹ ਬੱਚਾ ਨੂੰ ਜੁਪੀਐਸਸੀ ਜੋ ਪ੍ਰੀ ਤਿਆਰੀ ਹੁੰਦੀ ਆ ਜੀਕੇ ਦਾ ਲੈਵਲ ਜੋ ਹੁੰਦਾ ਵਾ ਉਹ ਵੀ ਅਸੀਂ ਪ੍ਰੀ ਤਿਆਰੀ ਸ਼ੁਰੂ ਕਰਵਾਈ ਆ ਤਾਂ ਕਿ ਉਹ ਬੱਚਾ ਨੂੰ ਅੱਗੇ ਜਾ ਕੇ ਕਿਸੇ ਵੀ ਗਿਆਮ ਦੇ ਵਿੱਚ ਬੈਠਣ ਲਈ ਪ੍ਰੋਬਲਮ ਆਵੇ ਉਹਨਾਂ ਦਾ ਕੰਫੀਡੈਂਸ ਲੈਵਲ ਉੱਚਾ ਹੋ ਜਾਵੇ ਕਿੰਨੇ ਕ ਬੱਚੇ ਨੇ ਜਿਹੜੇ ਇਸ ਐਗਜ਼ਾਮ ਚ ਪੇਪਰ ਦੇ ਰਹੇ ਨੇ ਜਿਹੜਾ ਸੈਕੰਡ ਐਗਜ਼ਾਮ ਹੈਗਾ ਤੁਹਾਡਾ ਤੇ ਤਕਰੀਬਨ 1200 ਬੱਚੇ ਇਸ ਵਾਰ ਐਗਜ਼ਾਮ ਚ ਬੈਠ ਰਹੇ ਨੇ ਪਹਿਲੀ ਜੋ ਟੈਂਪਰੀ ਜੋ 3 ਜੁਲਾਈ ਨੂੰ ਉੱਥੇ 680 ਦੇ ਕਰੀ ਬੱਚੇ ਬੈਠੇ ਸੀ ਤੇ ਇਸ ਵਾਰ ਬੱਚਿਆਂ ਨੇ 2000 ਦੇ ਕਰੀ ਰਜਿਸਟ੍ਰੇਸ਼ਨ ਕਰਾਈ ਆ ਤੇ ਤਕਰੀਬਨ 1250 ਬੱਚਾ ਜੋ ਇਸ ਵਕਤ ਸਿਪਰੇਸ਼ ਬੈਠਾ ਵਾ ਜੋ ਕਿ ਅਸੀਂ ਦੋ ਗਰੁੱਪ ਦੇ ਵਿੱਚ ਸਾਨੂੰ ਕਿਪ ਲੈਣਾ ਪਿਆ ਬੱਚੇ ਯਾਦ ਹੋਣ ਕਰਕੇ ਰਿਜ਼ਲਟ ਨੂੰ ਲੈ ਕੇ ਪਿਛਲੀ ਵਾਰ ਜੋ ਅਸੀਂ ਰਿਜ਼ਲਟ ਮੌਕੇ ਹੀ ਮੌਕੇ ਹੀ ਰਿਸਰਵ ਕਰਤਾ ਸੀਗਾ ਤੇ ਸਾਨੂੰ ਕੁਝ ਕਮੀਆਂ ਲੱਗੀਆਂ ਪੇਰੈਂਟਸ ਜਿਹੜੇ ਸੈਟਸ ਬਾਈ ਨਹੀਂ ਸੀਗੇ ਕੰਮ ਕਰਕੇ ਅਸੀਂ ਇਸ ਵਕਤ ਬਾਅਦ ਸਿਰਫ ਪੇਪਰ ਹੀ ਅੱਜ ਲੈ ਰਹੇ ਆਂ ਤੇ ਜੋ ਰਿਜ਼ਲਟ ਦਾ ਟਾਈਮ ਆ ਉਹ ਤਕਰੀਬਨ 10 ਤੋਂ 12 ਮਿੰਟ ਲੱਗਣਗੇ ਤੇ ਅਸੀਂ ਰਿਜ਼ਲਟ ਆਪਣੇ ਹੱਥੀਂ ਕੱਢਾਂਗੇ ਅਸੀਂ OMR ਸ਼ੀਟਤੀਆਂ ਨੇ ਤਾਂ ਕਿ ਬੱਚਿਆਂ ਨੂੰ ਕੋਈ ਸਹੀ ਤਰ੍ਹਾਂ ਦੀ ਕੋਈ ਕੰਫਿਊਜ਼ਨ ਨਹੀਂ ਹੋ ਸਕੇ ਬੱਚੇ ਆ ਜਾਂ ਪੇਰੈਂਟ ਸਾਡੇ ਕੋਲ ਆ ਵੀ ਆਂਸਰ ਤੁਸੀਂ ਲੈ ਸਕਦੇ ਨੇ ਤੇ ਜੋ ਰਿਜ਼ਲਟ ਹੋਵੇ ਉਹ ਹੀ ਫਾਈਨਲ ਡਿਸਾਈਡ ਕਰਦਾਂਗੇ ਉਹ ਅਸੀਂ ਆਨਲਾਈਨ ਵਿਚਾਰਾਂ ਗਰੁੱਪਾਂ ਵਿੱਚ ਪਾਵਾਂਗੇ ਤਾਂ ਇਹ ਬੱਚੇ ਆਪਣੇ ਘਰ ਬੈਠ ਕੇ ਵੀ ਵੇਖ ਸਕਣਗੇ ਨਾਮ ਵਗੈਰਾ ਵੀ ਕੁਝ ਰੱਖੇ ਨਹੀਂ ਨਾ ਵਿੱਚ 5 ਸੈਕਿੰਡ ਦਾ ਹਾਂਜੀ ਇਹ ਤਿੰਨ ਕਟੜਾ ਕਰੀਆਂ ਨੇ ਫਸਟ ਤੇ ਸੈਕਿੰਡ ਤੇ ਥਰਡ ਤਿੰਨਾ ਗਰੁੱਪਾਂ ਦੇ ਵਿੱਚ ਫਸਟ ਹੈ ਜੋ ਉਹਨਾਂ ਨੂੰ ਟੈਬਲੇਟ ਤੇ ਜਾਣਗੇ Samsung ਦੇ ਤੇ ਉਸ ਤੋਂ ਬਾਅਦ 10 ਇਨਾਮ ਨੇ ਜੋ ਉਹ ਕੈਸ਼ ਪ੍ਰਾਈਸ ਨੇ 2100 ਦੇ 1100 ਦੇ ਉਸ ਤੋਂ ਬਾਅਦ ਜਿਹੜੇ 11 ਤੋਂ ਲੈ ਕੇ 20 ਤੱਕ ਨੇ ਉਹਨਾਂ ਨੂੰ ਟਰੋਫੀ ਸ਼ੀਲਡ ਤੇ ਆਪਣਾ ਮੈਡਲ ਵਗੈਰਾ ਦੇ ਜਾਣਗੇ ਇਸ ਵਾਰ ਅਸੀਂ 20 ਬੱਚਿਆਂ ਦਾ ਕਿਤਾਬ ਤਾਂਗੇ ਵੱਧ ਤੋਂ ਵੱਧ ਬੱਚੇ ਇਸ ਵਿੱਚ ਭਾਗ ਲੈ ਸਕਣਗੇ ਫਰੀ ਆਫ ਕਾਸਟ ਕਰ ਰਹੇ ਹਾਂ ਤੁਸੀਂ ਸਾਰਾ ਜਿਹੜਾਗਾ ਹੈਗਾ ਇਹਦੇ ਖਰਚਾ ਕਿੰਨਾਗਾ ਹੈ ਖਰਚਾ ਕਿੰਨਾਗਾ ਜਾਂਦਾ ਹੈ ਦੇਖੋ ਖਰਚਾ ਜੇ ਮੰਨ ਕੇ ਚੱਲੀਏ ਲਗਭਗ 1.5 ਲੱਖ ਰੁਪਏ ਦਾ ਖਰਚਾ ਹੋਊਗਾ ਪਰ ਅਸੀਂ ਬੱਚਿਆਂ ਦੇ ਲਈ ਇਹਨਾਂ ਨੂੰ ਸਪੋਰਟ ਕਰ ਰਹੇ ਹਾਂ ਤਾਂ ਵੈਸੇ ਇਹਨਾਂਕ ਲਗਾ ਰਹੇ ਹਾਂ ਕਿ ਬੱਚਿਆਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ ਅਸੀਂ ਬੱਚਿਆਂ ਨੂੰ ਕੋਈ ਰਜਿਸਟ੍ਰੇਸ਼ਨ ਫੀਸ ਨਹੀਂ ਲਾ ਰਹੇ ਕੋਈ ਪੇਪਰ ਫੀਸ ਨਹੀਂ ਲਾ ਰਹੇ ਅਸੀਂ ਕੁਝ ਵੀ ਨਾਲ ਵੜਾ ਨਹੀਂ ਪਾ ਰਹੇ ਕਿ ਸਿਰਫ ਇੱਕ ਪੀਡੀਐਫ ਜਰੂਰ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਜੇ ਪ੍ਰਿੰਟ ਕਰਵਾ ਸਕਦੇ ਹੋ ਉਹਦੀ ਕਰਵਾ ਲਿਓ ਬਾਕੀ ਅਸੀਂ ਉਹਨਾਂ ਨੂੰ ਗਰੁੱਪਾਂ ਦੇ ਵਿੱਚ ਵਟਸਐਪ ਰਾਹੀਂ ਸ਼ੇਅਰ ਕਰਦਿਆਂ ਵੀ ਇਹ ਤੁਹਾਡੀ ਪੀਡੀਐਫ ਆ ਇਹਨਾਂ ਦੇ ਤੁਸੀਂ ਫੋਨ 'ਆ ਹੀ ਬਾਲਣਾ ਤਾਂ ਫੋਨ 'ਆ ਹੀ ਕਰ ਸਕਦੇ ਹੋ ਜੇ ਤੁਸੀਂ ਗਰੁੱਪ ਦੇ ਅੰਦਰ ਪੀਡੀਐਫ ਕਢਵਾਉਣੀ ਆ ਪ੍ਰਿੰਟ ਰਾਹੀਂ ਤਾਂ ਪ੍ਰਿੰਟ ਕਰਵਾ ਸਕਦੇ ਹੋ